ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਖਾਲਸਾ ਜੀ, ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਸਾਰੇ ਪਾਸੇ ਸੁੱਖ ਹਨ। ਸੋ ਮਹਾਰਾਜ ਤੋਂ ਬਿਨਾਂ ਹੋਰ ਕਿਸੇ ਪ੍ਰਕਾਰ ਕੋਈ ਸੁੱਖ ਨਹੀਂ। ਸੋ ਆਪਾਂ ਮਹਾਰਾਜ ਜੀਆਂ ਦੇ ਚਰਨਾਂ ਉੱਤੇ ਨਮਸਕਾਰ ਕਰੀਏ, ਸਤਿਗੁਰੂ ਜੀ ਨੂੰ ਯਾਦ ਕਰੀਏ। ਖਾਲਸੇ ਦਾ ਬਾਪੂ ਹੈ ਕਲਗੀਧਰ ਸੁਆਮੀ ਮਹਾਰਾਜ। ਮਾਤਾ ਜੀ ਮਾਤਾ ਸਾਹਿਬ ਦੇਵਾ ਕੌਰ ਜੀ, ਤਿਨਾਂ ਦੇ ਚਰਨਾਂ ਕਮਲਾਂ ਤੇ ਸਿਰ ਧਰ ਕੇ ਨਮਸਕਾਰ ਕਰੀਏ। ਖਾਲਸਾ ਜੀ, ਮੱਤ ਵਿੱਚ ਯਾਦ ਕਰਕੇ, ਹਿਰਦੇ ਤੋਂ ਯਾਦ ਕਰਕੇ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਨਮਸਕਾਰ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਸਾਰੇ ਕਸ਼ਟਾਂ ਨੂੰ ਦੂਰ ਕਰ ਦੇਣਗੇ। ਸੋ ਖਾਲਸਾ ਜੀ, ਅੱਜ ਅੱਠਵੇਂ ਪਾਤਸ਼ਾਹ ਮਹਾਰਾਜ ਬਾਲਾ ਪ੍ਰੀਤਮ ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਦਿਹਾੜਾ ਹੈ। ਸੋ ਖਾਲਸਾ ਜੀ, ਸਾਰਿਆਂ ਨੂੰ ਕੋਟਾਨ ਕੋਟ ਕਰਕੇ, ਰੋਮ ਰੋਮ ਕਰਕੇ ਵਧਾਈਆਂ ਹੋਣ। ਐਸੇ ਪਿਆਰੇ ਸਤਿਗੁਰੂ ਦੀਨ ਦੁਨੀ ਦੇ ਮਾਲਕ, ਜਿਨ੍ਹਾਂ ਵਰਗਾ ਖਾਲਸਾ ਜੀ ਹੋਰ ਕੋਈ ਨਹੀਂ। ਮਹਾਰਾਜ ਜੀਆਂ ਪੰਜ ਸਾਲ ਦੀ ਉਮਰ ਵਿੱਚ ਸਤਿਗੁਰੂ ਜੀ ਗੁਰੂ ਗੁਰਗੱਦੀ ਤੇ ਸਜੇ। ਮਹਾਰਾਜ ਜੀ ਨੇ ਅਨੇਕਾਂ ਖਾਲਸਾ ਜੀ ਕਾਰਜ ਕੀਤੇ। ਸੋਹਣੇ ਸੋਹਣੇ ਹੱਥ, ਨਿੱਕੇ ਨਿੱਕੇ ਹੱਥ ਪਾਤਸ਼ਾਹਾਂ ਦੇ, ਪਰ ਵੱਡੀ ਸ਼ਕਤੀ ਖਾਲਸਾ ਜੀ ਸਰੀਰ ਵਿੱਚ ਵਸ ਰਹੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਅਵਤਾਰ ਹੋਏ ਨੇ ਸਤਿਗੁਰੂ ਮਹਾਰਾਜ ਜੀ। ਮਹਾਰਾਜ ਨੇ ਕਿੱਡੇ ਵੱਡੇ ਚੋਜ ਕੀਤੇ ਖਾਲਸਾ ਜੀ। ਸਤਿਗੁਰ ਨੇ ਜਗਤ ਨੂੰ ਤਾਰਨਾ ਕੀਤਾ। ਤੇ ਖਾਲਸਾ ਜੀ, ਇੱਥੇ ਦੋ ਚੀਜ਼ਾਂ ਨਿਕਲ ਕੇ ਆਉਂਦੀਆਂ, ਇੱਕ ਕਿ ਸਰੀਰ ਤੇ ਸਰੀਰ ਦੀ ਮੱਤ। ਖਾਲਸਾ ਜੀ, ਜਦੋਂ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਸਰੀਰ ਨਹੀਂ ਵੇਖਿਆ ਜਾਂਦਾ। ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਕਿ ਜਿਹਦੀ ਚਿੱਟੀ ਦਾੜ੍ਹੀ ਹੁੰਦੀ ਹੈ ਉਹਨੂੰ ਅਸੀਂ ਸਿਆਣਾ ਮੰਨ ਲੈਂਦੇ ਹਾਂ, ਪਰ ਨਹੀਂ ਖਾਲਸਾ ਜੀ, ਸਿਆਣਾ ਚਿੱਟੀ ਦਾੜ੍ਹੀ ਕਰਕੇ ਨਹੀਂ ਹੋਇਆ ਕਰਦਾ ਬੰਦਾ। ਮਨੁੱਖ ਆਪਣੇ ਗੁਣਾਂ ਕਰਕੇ ਵੱਡਾ ਹੋਇਆ ਕਰਦਾ, ਸਿਆਣਾ ਹੋਇਆ ਕਰਦਾ। ਸੋ ਧੰਨ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਪੰਜਾਂ ਸਾਲਾਂ ਦੇ ਨੇ, ਪਰ ਪੂਰੀ ਜੋਤ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਪ੍ਰਗਟ ਹੈ ਹਿਰਦੇ ਅੰਦਰ, ਅਕਾਲ ਪੁਰਖ ਦਾ ਰੂਪ ਹੈ। ਸੋ ਐਸੇ ਸਤਿਗੁਰਾਂ ਨੂੰ ਨਮਸਕਾਰ ਹੈ ਜਿਨ੍ਹਾਂ ਪਰਥਾਏ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਕਲਗੀਧਰ ਸੁਆਮੀ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਨੇ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਧਿਆਉਣਾ ਕਰੀਏ, ਮਹਾਰਾਜ ਨੂੰ ਯਾਦ ਕਰਨਾ ਕਰੀਏ, ਸਤਿਗੁਰੂ ਜੀ ਨੂੰ ਹਿਰਦੇ ਵਿੱਚ ਧਿਆਈਏ। ਮਹਾਰਾਜ ਕਹਿੰਦੇ ਫਿਰ ਉਹਨਾਂ ਦੇ ਦਰਸ਼ਨ ਦੀਦਾਰ ਹੋਣਗੇ, ਤੇ ਸੰਸਾਰ ਦਾ ਜਿੰਨਾ ਵੀ ਦੁੱਖ ਹੈ ਖਾਲਸਾ ਜੀ, ਉਸ ਜੀਵ ਤੋਂ ਪਰੇ ਹੋ ਜਾਵੇਗਾ। ਮਹਾਰਾਜ ਕਹਿੰਦੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਜਪਣ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ, ਰੋਗ ਦੂਰ ਹੋ ਜਾਂਦੇ। ਸੋ ਐਸੇ ਸਤਿਗੁਰਾਂ ਦੀ ਮਹਿਮਾ ਮਹਾਰਾਜ ਜੀਆਂ ਨੇ ਲਿਖਣਾ ਕੀਤੀ ਹੈ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਬਾਲਾ ਪ੍ਰੀਤਮ ਸਤਿਗੁਰੂ ਧੰਨ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਖਾਲਸਾ ਜੀ ਮਿਹਰਾਂ ਕੀਤੀਆਂ, ਖਾਲਸੇ ਪੰਥ ਨੂੰ ਸੇਧ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਬਜ਼ੁਰਗਾਂ ਦਾ ਹੁਕਮ ਕਮਾਇਆ, ਬਚਨ ਕਮਾਇਆ। ਸਤਿਗੁਰੂ ਧੰਨ ਗੁਰੂ ਹਰਰਾਏ ਸਾਹਿਬ ਜੀ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਸੀ ਕਿ ਔਰੰਗੇ ਨੂੰ ਦਰਸ਼ਨ ਨਹੀਂ ਦੇਣਾ, ਔਰੰਗੇ ਨੂੰ ਆਪਣੇ ਮੱਥੇ ਨਹੀਂ ਲੱਗਣ ਦੇਣਾ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਗਏ, ਜਿਹੜਾ ਬੰਗਲਾ ਸਾਹਿਬ ਸਥਾਨ ਹੈ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਨੇ ਅਨੇਕਾਂ ਚੋਜ ਕੀਤੇ, ਪਰ ਔਰੰਗੇ ਨੂੰ ਮਹਾਰਾਜ ਨੇ ਦਰਸ਼ਨ ਨਹੀਂ ਦਿੱਤੇ, ਔਰੰਗੇ ਨੂੰ ਆਪਣੇ ਮੱਥੇ ਨਹੀਂ ਲਾਇਆ। ਤੇ ਖਾਲਸਾ ਜੀ ਸਤਿਗੁਰੂ ਮਹਾਰਾਜ ਜੀ ਵੇਲੋ ਪੰਜਾਂ ਸਾਲਾਂ ਦੀ, ਛੇਆਂ ਸਾਲਾਂ ਦੀ ਉਮਰ ਹੈ, ਪਰ ਸਤਿਗੁਰੂ ਪੂਰਨ ਨੇ, ਸਮਰੱਥ ਨੇ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨੂੰ ਮੱਥੇ ਨਹੀਂ ਮਹਾਰਾਜ ਨੇ ਲਾਇਆ। ਤੇ ਐਸੀ ਕਲਾ ਸਤਿਗੁਰੂ ਜੀ ਨੇ ਵਰਤਾਉਣੀ ਕੀਤੀ ਕਿ ਬਾਦਸ਼ਾਹ ਹੋਵੇ ਪਰ ਪਾਤਸ਼ਾਹ ਮਹਾਰਾਜ ਸਭ ਤੋਂ ਵੱਡੇ ਨੇ। ਸੋ ਮਹਾਰਾਜ ਦੀ ਕਿਰਪਾ ਨਾਲ ਹੋਰ ਬੇਅੰਤ ਕੌਤਕ ਕੀਤੇ। ਜਿਸ ਵੇਲੇ ਬਾਬਾ ਜੀ ਬਾਬਾ ਰਾਮ ਰਾਏ ਜੀ ਹੁਣਾਂ ਨੇ ਈਰਖਾ ਕਰਨਾ ਕੀਤੀ ਆਪਣੇ ਭਰਾਤਾ ਨਾਲ, ਧੰਨ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨਾਲ ਈਰਖਾ ਕੀਤੀ ਕਿ ਗੁਰਗੱਦੀ ਦੇ ਮਾਲਕ ਅਸੀਂ ਹੋਣਾ ਚਾਹੁੰਦੇ ਸਾਂ, ਪਰ ਸਾਡੇ ਛੋਟੇ ਭਰਾਤਾ ਨੂੰ ਮਹਾਰਾਜ ਨੇ ਗੁਰਗੱਦੀ ਬਖਸ਼ੀ ਹੈ। ਸੋ ਜਦੋਂ ਈਰਖਾ ਵਸ ਹੋ ਕੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਨੀਚਾ ਵਿਖਾਉਣਾ ਚਾਹੁੰਦੇ ਨੇ, ਉਹਨਾਂ ਨੂੰ ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ, ਸੰਗਤ ਨੂੰ ਇਹ ਦੱਸਣਾ ਚਾਹੁੰਦੇ ਵੀ ਇਹਨਾਂ ਵਿੱਚ ਕੋਈ ਸ਼ਕਤੀ ਨਹੀਂ, ਇਹ ਬੱਚੇ ਨੇ। ਔਰੰਗਜ਼ੇਬ ਨਾਲ ਮਿਲ ਕੇ ਖਾਲਸਾ ਜੀ ਕਈ ਵਿਉਂਤਾਂ ਬਣਾਈਆਂ ਬਾਬਾ ਰਾਮ ਰਾਏ ਜੀ ਨੇ, ਪਰ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਵਿੱਚ ਅਕਾਲ ਪੁਰਖ ਦੀ ਜੋਤ ਪ੍ਰਗਟ ਹੈ। ਸਤਿਗੁਰ ਦੀ ਝਾਲ ਕੌਣ ਝੱਲ ਸਕਦਾ ਹੈ? ਸਤਿਗੁਰੂ ਦਾ ਮਾੜਾ ਕੌਣ ਕਰ ਸਕਦਾ ਹੈ ਖਾਲਸਾ ਜੀ, ਜਿਹੜਾ ਸਾਰਿਆਂ ਦਾ ਭਲਾ ਕਰਨ ਵਾਸਤੇ ਪ੍ਰਗਟ ਹੋਇਆ। ਸੋ ਇਹਨਾਂ ਨੇ ਕੀ ਕੀਤਾ, ਜਿਸ ਵੇਲੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚੇ ਪਾਤਸ਼ਾਹ ਮਹਾਰਾਜ ਦਿੱਲੀ ਨੂੰ ਜਾ ਰਹੇ ਸਨ, ਸਤਿਗੁਰੂ ਜੀ ਪਾਲਕੀ ਵਿੱਚ ਸਜੇ ਹੋਏ, ਖਾਲਸਾ ਜੀ ਘੋੜਿਆਂ ਤੇ ਰੱਥਾਂ ਦੀ ਉੱਥੇ ਸੰਗਤਾਂ ਸਜੀਆਂ ਹੋਈਆਂ, ਘੋੜਿਆਂ ਤੇ ਫੌਜਾਂ ਸਜੀਆਂ ਹੋਈਆਂ, ਸਤਿਗੁਰੂ ਨਾਲ ਦਿੱਲੀ ਨੂੰ ਜਾ ਰਹੇ। ਤੇ ਖਾਲਸਾ ਜੀ ਰਾਮ ਰਾਏ ਜੀ ਨੇ ਇੱਕ ਸ਼ੈਤਾਨੀ ਕੀਤੀ, ਇੱਕ ਕੋਹੜੀ ਫੜਿਆ ਨਗਰ ਦੇ ਵਿੱਚੋਂ, ਤੇ ਜਿਸ ਰਸਤੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਗੁਜ਼ਰਨਾ ਸੀ, ਮਹਾਰਾਜ ਨੇ ਜਿਸ ਰਸਤੇ ਜਾਣਾ ਸੀ ਲੰਘ ਕੇ, ਤੇ ਉਹਨਾਂ ਨੇ ਸੋਚਿਆ ਰਾਮ ਰਾਏ ਜੀ ਨੇ ਕਿ ਇੱਕ ਕੋਹੜੀ ਰਸਤੇ ਵਿੱਚ ਬਿਠਾਵਾਂਗੇ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕੋਲੋਂ ਕਿਹੜਾ ਕੋਹੜੀ ਠੀਕ ਹੋਣਾ। ਜਦੋਂ ਕੋਹੜੀ ਠੀਕ ਨਹੀਂ ਹੋਇਆ, ਉਦੋਂ ਆਪੇ ਸਾਰੀ ਸੰਗਤ ਵਿੱਚ ਮਜ਼ਾਕ ਉਡਾਉਣਗੇ, ਸੰਗਤ ਕਹੇਗੀ ਇਹ ਗੁਰੂ ਨਹੀਂ, ਇਹਦੇ ਵਿੱਚ ਸ਼ਕਤੀ ਨਹੀਂ। ਸੋ ਖਾਲਸਾ ਜੀ ਐਵੇਂ ਦੀ ਵਿਉਂਤ ਬਣਾ ਕੇ ਬਾਬਾ ਰਾਮ ਰਾਏ ਜੀ ਨੇ ਸਰਕਾਰ ਨਾਲ ਰਲ ਕੇ ਖਾਲਸਾ ਜੀ ਇੱਕ ਨਗਰ ਵਿੱਚੋਂ ਕੋਹੜੀ ਚੱਕ ਕੇ ਤੇ ਉਹ ਰਸਤੇ ਵਿੱਚ ਬਿਠਾਤਾ ਤੇ ਉਹਨੂੰ ਕਿਹਾ ਕਿ ਇੱਥੋਂ ਦੀ ਵਹੀਰ ਲੰਘੇਗੀ, ਸਤਿਗੁਰ ਲੰਘਣਗੇ ਤੇ ਆਵਾਜ਼ਾਂ ਮਾਰੀਂ, ਉਹਨਾਂ ਨੂੰ ਕਹੀਂ ਵੀ ਮੈਨੂੰ ਠੀਕ ਕਰ ਦਿਓ, ਮੈਨੂੰ ਹੁਣੇ ਠੀਕ ਕਰੋ।
ਇਦਾਂ ਕਹੀਂ। ਤੇ ਖਾਲਸਾ ਜੀ ਐਵੇਂ ਕਰਕੇ ਵਿਉਂਤ ਬਣਾਈ। ਉਧਰੋਂ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚੇ ਪਾਤਸ਼ਾਹ ਜਗਤ ਸੁਆਮੀ ਮਹਾਰਾਜ ਦੀਨਾ ਬੰਧੂ ਖਾਲਸਾ ਜੀ ਮਹਾਰਾਜ ਪੈਂਡਾ ਕਰਦੇ ਕਰਦੇ ਆਉਂਦੇ, ਰਸਤੇ ਵਿੱਚ ਬੈਠਾ ਕੋਹੜੀ ਖਾਲਸਾ ਜੀ ਰੋ ਰਿਹਾ, ਵਿਲਕ ਰਿਹਾ, ਜਿਹੜੀ ਸਰੀਰ ਦੇ ਵਿੱਚੋਂ ਪਾਗ ਵਗ ਰਹੀ, ਸਰੀਰ ਨੂੰ ਦੁੱਖ ਹੋ ਰਿਹਾ, ਚਮੜੀ ਸਾਰੀ ਗਲ ਚੁੱਕੀ ਆ ਸਰੀਰ ਦੇ ਉੱਤੋਂ, ਹਵਾ ਵੀ ਸਰੀਰ ਨੂੰ ਛੂੰਹਦੀ ਆ ਤੇ ਦੁੱਖ ਲੱਗਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਰਸਤੇ ਵਿੱਚ ਬੈਠਾ ਤੇ ਰੋ ਰਿਹਾ, ਤੇ ਉਧਰੋਂ ਬਾਬਾ ਰਾਮ ਰਾਏ ਤੇ ਹੋਰ ਖਾਲਸਾ ਜੀ ਬੈਠੇ ਇਹ ਵੇਖ ਰਹੇ ਲੁੱਕ ਕੇ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕੋਲੋਂ ਕੋਹੜੀ ਠੀਕ ਨਹੀਂ ਹੋਣਾ ਤੇ ਆਪੇ ਇਹਨਾਂ ਦੀ ਹਾਠੀ ਹੋਵੇਗੀ। ਸੋ ਸਤਿਗੁਰੂ ਮਹਾਰਾਜ ਜਿਸ ਵੇਲੇ ਗੁਜ਼ਰ ਰਹੇ, ਪਾਲਕੀ ਦੇ ਵਿੱਚ ਮਹਾਰਾਜ ਜੀਆਂ ਨੇ ਰੋਂਦਿਆਂ ਦੀ ਆਵਾਜ਼ ਸੁਣੀ, ਉਹ ਕੋਹੜੀ ਦੇ ਰੋਂਦੇ ਦੀ ਆਵਾਜ਼ ਸੁਣੀ। ਸਤਿਗੁਰੂ ਜੀ ਨੇ ਪਾਲਕੀ ਰੋਕਣ ਵਾਸਤੇ ਕਿਹਾ। ਮਹਾਰਾਜ ਸੱਚੇ ਪਾਤਸ਼ਾਹ ਸੋਹਣੇ ਸਰੂਪ ਚਰਨਾਂ ਦੇ ਨਾਲ ਪਾਲਕੀ ਵਿੱਚੋਂ ਬਾਹਰ ਆਏ। ਆ ਕੇ ਸਤਿਗੁਰੂ ਜੀ ਮਹਾਰਾਜ ਉਹ ਕੋਹੜੀ ਕੋਲੇ ਖੜ੍ਹ ਗਏ। ਸਤਿਗੁਰੂ ਮਹਾਰਾਜ ਪੰਜ ਸਾਲ ਦੇ ਨੇ ਖਾਲਸਾ ਜੀ, ਕਦੇ ਅਨੁਭਵ ਕਰਕੇ ਵੇਖੋ। ਆਹ ਜਿਹੜੀ ਸਾਖੀ ਚੱਲਦੀ ਪਈ ਹੈ ਮਹਾਰਾਜ ਦੀ, ਕਦੇ ਆਪਣੀ ਸੁਰਤੀ ਬਿਰਤੀ ਵਿੱਚ ਟਿਕਾ ਕੇ ਵੇਖੋ ਕਿ ਇੱਕ ਕੋਹੜੀ ਬੈਠਾ ਹੈ, ਸਤਿਗੁਰੂ ਮਹਾਰਾਜ ਸੋਹਣੇ ਸਰੂਪ ਵਾਲੇ ਮਹਾਰਾਜ ਉਹਦੇ ਕੋਲ ਖੜ੍ਹੇ ਨੇ। ਉਹਨੂੰ ਪੁੱਛਦੇ ਨੇ, ਸਤਿਗੁਰੂ ਜੀ ਤੈਨੂੰ ਕੀ ਹੋਇਆ? ਤੇ ਖਾਲਸਾ ਜੀ ਉਹ ਕੋਹੜੀ ਕਹਿੰਦਾ, ਮਹਾਰਾਜ ਮੈਂ ਕੋਹੜੀ ਹਾਂ, ਮੈਨੂੰ ਕੋਹੜ ਹੋਇਆ। ਤੇ ਮਹਾਰਾਜ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਕੀ ਚਾਹੁੰਦਾ ਹੈ? ਕਹਿੰਦਾ, ਮਹਾਰਾਜ ਜੀ ਮੇਰਾ ਦੁੱਖ ਦੂਰ ਕਰ ਦਿਓ, ਸਤਿਗੁਰੂ ਮੇਰੇ ਤੇ ਕਿਰਪਾ ਕਰ ਦਿਓ, ਤੁਸੀਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਅਵਤਾਰ ਹੋ, ਮਹਾਰਾਜ ਦੀ ਜੋਤ ਹੋ, ਅਕਾਲ ਪੁਰਖ ਵਾਹਿਗੁਰੂ ਤੁਹਾਡੇ ਅੰਦਰ ਪ੍ਰਗਟ ਹੈ, ਤੁਸੀਂ ਅੱਠਵੇਂ ਨਾਨਕ ਹੋ, ਮੇਰੇ ਤੇ ਕਿਰਪਾ ਕਰਕੇ ਮੇਰਾ ਦੁੱਖ ਦੂਰ ਕਰ ਦਿਓ। ਤੇ ਖਾਲਸਾ ਜੀ ਉਧਰ ਦੂਜੇ ਜਿਹੜੇ ਵਿਉਂਤ ਬਣਾ ਕੇ ਬੈਠੇ ਸੀ ਉਹ ਹੱਸਦੇ ਸੀ ਵੀ ਇਹਨਾਂ ਕੋਲ ਕਿਹੜਾ ਕੋਹੜੀ ਠੀਕ ਹੋਣਾ। ਮਹਾਰਾਜ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਆਪਣੇ ਕਮਰ ਕੱਸੇ ਨਾਲ ਖਾਲਸਾ ਜੀ ਛੋਟਾ ਜਿਹਾ ਰੁਮਾਲ ਲਾਇਆ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਰੁਮਾਲ ਨੂੰ ਕੱਢਿਆ ਤੇ ਕੱਢ ਕੇ ਖਾਲਸਾ ਜੀ ਜਿਸ ਵੇਲੇ ਕੋਹੜੀ ਦੇ ਮੱਥੇ ਤੋਂ ਲੈ ਕੇ ਤੇ ਗੱਲਾਂ ਵਾਲੇ ਮੂੰਹ ਤੇ ਫੇਰਿਆ ਨਾ, ਗੱਲਾਂ ਵਾਲੇ ਪਾਸੇ ਨੂੰ, ਜਿੱਥੇ ਜਿੱਥੇ ਮਹਾਰਾਜ ਦਾ ਰੁਮਾਲ ਫਿਰਦਾ ਗਿਆ ਖਾਲਸਾ ਜੀ ਜ਼ਖਮ ਠੀਕ ਹੁੰਦੇ ਗਏ। ਮਹਾਰਾਜ ਨੇ ਉਹਦੀਆਂ ਬਾਹਾਂ ਤੇ ਫੇਰਿਆ ਖਾਲਸਾ ਜੀ, ਬਾਹਾਂ ਠੀਕ ਹੋ ਗਈਆਂ। ਸਾਰੇ ਸਰੀਰ ਤੇ ਮਹਾਰਾਜ ਨੇ ਉਹਦੇ ਰੁਮਾਲ ਫੇਰਿਆ, ਠੀਕ ਹੋ ਗਿਆ। ਸਤਿਗੁਰੂ ਜੀ ਨੇ ਉਹਨੂੰ ਰੁਮਾਲ ਦੇ ਦਿੱਤਾ ਵੀ ਲੈ ਭਾਈ ਆਪਣੇ ਸਾਰੇ ਸਰੀਰ ਤੇ ਫੇਰ ਲੈ। ਖਾਲਸਾ ਜੀ ਮਹਾਰਾਜ ਦੇ ਹਸਤ ਕਮਲਾਂ ਕੋਲੋਂ ਰੁਮਾਲ ਲੈ ਕੇ ਉਹ ਕੋਹੜੀ ਨੇ ਜਦੋਂ ਸਰੀਰ ਤੇ ਫੇਰਨਾ ਕੀਤਾ, ਮਹਾਰਾਜ ਦੀ ਕਿਰਪਾ ਨਾਲ ਉਹਦੀ ਦੇਹੀ ਅਰੋਗ ਹੋ ਗਈ। ਸਾਰਾ ਕੋਹੜ ਖਾਲਸਾ ਜੀ ਐਵੇਂ ਉੱਡਿਆ ਜਿਵੇਂ ਹਵਾ ਪੱਤਿਆਂ ਨੂੰ ਲੈ ਕੇ ਉੱਡ ਜਾਂਦੀ ਹੈ। ਏਦਾਂ ਮਹਾਰਾਜ ਦੀ ਬਖਸ਼ਿਸ਼ ਹੋਈ। ਧੰਨ ਸਤਿਗੁਰੂ ਬਾਲਾ ਪ੍ਰੀਤਮ ਜੀ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਏਡੀ ਕਲਾ ਵਰਤਾਉਣਾ ਕੀਤੀ। ਪੂਰੇ ਸਤਿਗੁਰਾਂ ਦਾ ਪ੍ਰਤਾਪ ਵੇਖ ਕੇ ਖਾਲਸਾ ਜੀ ਸਾਰੀਆਂ ਸੰਗਤਾਂ ਵਾਹਿਗੁਰੂ ਵਾਹਿਗੁਰੂ ਕਹਿਣ ਲੱਗੀਆਂ, ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੀਆਂ। ਤੇ ਖਾਲਸਾ ਜੀ ਉਧਰ ਬੈਠਾ ਬਾਬਾ ਰਾਮ ਰਾਏ ਤੇ ਹੋਰ ਜਿਹੜੇ ਲੁੱਕ ਕੇ ਵੇਖਦੇ ਸੀ, ਜਦੋਂ ਉਹਨਾਂ ਨੇ ਵੇਖਿਆ ਕਿ ਤੇ ਕਲਾ ਵਰਤ ਗਈ, ਕੋਹੜੀ ਚੰਗਾ ਭਲਾ ਉੱਠ ਕੇ ਖਲੋ ਗਿਆ, ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਤੇ ਖਾਲਸਾ ਜੀ ਗੱਲ ਨਾ ਕੋਈ ਔੜੀ।
ਅੱਖਾਂ ਟੱਡੀਆਂ ਰਹਿ ਗਈਆਂ। ਤੇ ਖਾਲਸਾ ਜੀ ਉਸ ਵੇਲੇ ਔਰੰਗਜ਼ੇਬ ਦੇ ਵੀ ਜਿਹੜੇ ਆਏ ਹੋਏ ਅਹਿਲਕਾਰ ਸੀ, ਉਹਨਾਂ ਨੇ ਕਿਹਾ ਰਾਮ ਰਾਏ ਨਹੀਂ, ਉਹ ਗੁਰੂ ਨਾਨਕ ਸਾਹਿਬ ਦੀ ਜੋਤ ਹੈ, ਉਹਦੇ ਵਿੱਚ ਤਾਕਤ ਹੈ, ਕਰਾਮਾਤ ਹੈ। ਤੇ ਖਾਲਸਾ ਜੀ ਝੂਠੇ ਹੋ ਕੇ ਵਾਪਸ ਮੁੜ ਗਏ ਸੀ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੀ ਐਸੀ ਮਹਿਮਾ ਸੀ, ਮਹਾਰਾਜ ਜੀਆਂ ਨੇ ਆਪਣੇ ਹਸਤ ਕਮਲਾਂ ਨਾਲ ਖਾਲਸਾ ਜੀ ਉਹ ਕੋਹੜੀ ਦਾ ਕੋਹੜ ਦੂਰ ਕੀਤਾ। ਐਸੇ ਸਤਿਗੁਰੂ ਜੀਆਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਆਓ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਜੁੜੀਏ, ਸਤਿਗੁਰੂ ਮਹਾਰਾਜ ਨੂੰ ਯਾਦ ਕਰੀਏ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਹੇ ਸਤਿਗੁਰੂ ਜੀ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਹੜਾ ਕੋਹੜ ਸਾਨੂੰ ਲੱਗਾ ਹੋਇਆ ਉਹਨੂੰ ਵੀ ਮੀਟ ਦਿਓ। ਸਾਨੂੰ ਕਿਹੜਾ ਕੋਹੜ ਲੱਗਾ ਹੈ? ਸਾਨੂੰ ਖਾਲਸਾ ਜੀ ਹੰਕਾਰ ਦਾ, ਕਾਮ ਕ੍ਰੋਧ ਦਾ, ਲੋਭ ਮੋਹ ਹੰਕਾਰ ਦਾ, ਈਰਖਾ ਦਾ, ਨਿੰਦਿਆ ਦਾ, ਕਿਸੇ ਦੇ ਘਰ ਚੋਰੀ ਕਰਨ ਦਾ, ਮਾੜਾ ਤੱਕਣ ਦਾ, ਕਿਸੇ ਦਾ ਬੁਰਾ ਮੰਗਣ ਦਾ, ਇਹ ਸਾਰਾ ਕੋਹੜ ਸਾਨੂੰ ਚੰਬੜਿਆ ਹੋਇਆ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰੋ ਮਹਾਰਾਜ, ਸਾਡਾ ਵੀ ਮਨ ਵਾਲਾ ਕੋਹੜ ਦੂਰ ਕਰ ਦਿਓ। ਮਹਾਰਾਜ ਸਾਡੇ ਮਨ ਨੂੰ ਵੀ ਅਰੋਗ ਕਰ ਦਿਓ। ਸਤਿਗੁਰੂ ਜੀ ਤੁਸੀਂ ਸਭ ਕੁਝ ਕਰਨਹਾਰ ਹੋ। ਖਾਲਸਾ ਜੀ ਅਰਦਾਸ ਕਰੀਏ ਬਾਲਾ ਪ੍ਰੀਤਮ ਦੇ ਚਰਨਾਂ ਵਿੱਚ, ਜਿਸ ਸਤਿਗੁਰੂ ਮਹਾਰਾਜ ਨੇ ਵੱਡੀਆਂ ਖੇਡਾਂ ਵਰਤਾਉਣਾ ਕੀਤੀਆਂ। ਸੋ ਖਾਲਸਾ ਜੀ ਦਿੱਲੀ ਦੇ ਲੋਕਾਂ ਨੂੰ ਨਹੀਂ ਭੁੱਲਣਾ ਚਾਹੀਦਾ। ਉੱਥੇ ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਕੋਈ ਵੀ ਹੈ, ਉਹਨਾਂ ਨੂੰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਸਾਰੀ ਦਿੱਲੀ ਵਿੱਚ ਖਾਲਸਾ ਜੀ ਚੇਚਕ ਫੈਲ ਗਈ ਸੀ, ਸਾਰੀ ਦਿੱਲੀ ਦਾ ਅੰਤ ਹੋਣ ਲੱਗ ਪਿਆ ਸੀ, ਲੋਕ ਲਾਸ਼ਾਂ ਦੀਆਂ ਲਾਸ਼ਾਂ ਢੇਰਾਂ ਦੇ ਢੇਰ ਲੱਗਣ ਲੱਗ ਪਏ ਸੀ। ਤੇ ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਉਸ ਵੇਲੇ ਇੱਕ ਚਬੱਚਾ ਤਿਆਰ ਕੀਤਾ ਤੇ ਪਾਤਸ਼ਾਹ ਮਹਾਰਾਜ ਨੇ ਪਹਿਲਾਂ ਉਸ ਵਿੱਚ ਆਪ ਇਸ਼ਨਾਨ ਕੀਤਾ, ਫਿਰ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਦਿੱਲੀ ਦੇ ਲੋਕੋ, ਇਸ ਚਬੱਚੇ ਵਿੱਚ ਇਸ਼ਨਾਨ ਕਰਦੇ ਜਾਓ, ਜਲ ਛਕਦੇ ਜਾਓ, ਠੀਕ ਹੋ ਜਾਓਗੇ। ਜਿਹੜਾ ਖਾਲਸਾ ਜੀ ਇਸ਼ਨਾਨ ਕਰਕੇ ਜਲ ਛਕੇ, ਮਹਾਰਾਜ ਦੀ ਕਿਰਪਾ ਵਰਤਣ ਲੱਗ ਪਈ, ਸਾਰਿਆਂ ਦੀ ਚੇਚਕ ਚੇਚਕ ਠੀਕ ਹੁੰਦੀ ਗਈ। ਉਹ ਸਾਰਾ ਰੋਗ ਜਿਹੜਾ ਖਾਲਸਾ ਜੀ ਦਿੱਲੀ ਦਾ ਚੇਚਕ ਦੀ ਬਿਮਾਰੀ ਸੀ, ਉਹ ਮਹਾਰਾਜ ਨੇ ਆਪਣੇ ਤਨ ਉੱਤੇ ਲੈ ਲਈ। ਸਤਿਗੁਰੂ ਜੀ ਨੇ ਆਪਣੇ ਸਰੀਰ ਉੱਤੇ ਉਹ ਸਾਰੀ ਚੇਚਕ ਲੈ ਕੇ ਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਕਿ ਬਾਬਾ ਨਗਰ ਬਸੇ ਬਕਾਲੇ। ਮਹਾਰਾਜ ਸੱਚੇ ਪਾਤਸ਼ਾਹ ਨੇ ਬੋਲ ਬੋਲ ਦਿੱਤੇ ਕਿ ਹੁਣ ਜਿਹੜਾ ਬਾਬਾ ਹੈ ਉਹ ਧੰਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹ ਬਾਬਾ ਬਕਾਲਾ ਵਿੱਚ ਵਸਦੇ ਨੇ। ਸਾਡੇ ਬਾਬੇ ਨੇ ਖਾਲਸਾ ਜੀ ਮਹਾਰਾਜ ਦੇ ਦਾਦਾ ਜੀ ਲੱਗਦੇ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਦਾਦਾ ਜੀ ਲੱਗਦੇ ਨੇ। ਤੇ ਤਾਂ ਉਹਨਾਂ ਨੇ ਬਾਬਾ ਸ਼ਬਦ ਵਰਤਿਆ ਕਿ ਬਾਬਾ ਨਗਰ ਵਸੇ ਬਕਾਲੇ। ਸੋ ਬਾਬਾ ਜਿਹੜਾ ਹੈ ਹੁਣ ਅਗਲੀ ਜੋਤ ਜਿਹੜੀ ਹੈ ਬਾਬੇ ਬਕਾਲੇ ਵਸਦੀ ਹੈ। ਤੇ ਮਹਾਰਾਜ ਖਾਲਸਾ ਜੀ ਰਹਿਮਤ ਕਰਕੇ ਦਿੱਲੀ ਦੇ ਲੋਕਾਂ ਤੇ ਸਾਰਾ ਦੁੱਖ ਦੂਰ ਕਰਕੇ ਦਿੱਲੀ ਦਾ, ਤੇ ਮਹਾਰਾਜ ਜੀ ਸੱਚਖੰਡ ਨੂੰ ਅਲੋਪ ਹੋ ਗਏ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਐਸੇ ਸਤਿਗੁਰਾਂ ਦਾ ਅਵਤਾਰ ਦਿਹਾੜਾ ਹੈ। ਸੋ ਆਓ ਸਤਿਗੁਰ ਦੇ ਚਰਨਾਂ ਨਾਲ ਜੁੜੀਏ, ਮਹਾਰਾਜ ਦੀ ਮਹਿਮਾ ਕਰੀਏ ਤੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਬੋਲੀਏ, ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਹੇ ਸੱਚੇ ਪਾਤਸ਼ਾਹ ਕਿਰਪਾ ਕਰਿਓ, ਸਾਡੇ ਵੀ ਦੁੱਖ ਦੂਰ ਕਰਿਓ। ਮਹਾਰਾਜ ਸਾਡਾ ਵੀ ਤਨ ਤੇ ਮਨ ਅਰੋਗੀ ਹੋਵੇ। ਧੰਨ ਸਤਿਗੁਰੂ ਮਹਾਰਾਜ ਕਿਰਪਾ ਕਰਿਓ। ਸਮੂਹ ਖਾਲਸੇ ਪੰਥ ਨੂੰ, ਸਾਰੇ ਜਗਤ ਨੂੰ, ਖੰਡਾਂ ਬ੍ਰਹਮੰਡਾਂ ਵਿੱਚ ਵਸਦੇ ਜੀਆਂ ਨੂੰ ਭਾਈ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਦਿਹਾੜੇ ਦੀਆਂ ਵਧਾਈਆਂ ਹੋਣ। ਰੋਮ ਰੋਮ ਕਰਕੇ ਬੇਅੰਤ ਬੇਅੰਤ ਖਾਲਸਾ ਜੀ ਕੋਟਾਨ ਕੋਟ ਸ਼ੁਕਰ ਹੈ ਸਤਿਗੁਰਾਂ ਦਾ। ਐਸੇ ਸਤਿਗੁਰੂ ਨੇ ਖਾਲਸਾ ਜੀ ਸਾਡੇ, ਜਿਨ੍ਹਾਂ ਨੇ ਸਾਨੂੰ ਬੇਅੰਤ ਖੁਸ਼ੀਆਂ ਬਖਸ਼ੀਆਂ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਮੱਤ ਆਵੇ, ਮਹਾਰਾਜ ਦੀ ਬਾਣੀ ਨਾਲ ਜੁੜੀਏ, ਸਤਿਗੁਰ ਦੇ ਘਰ ਸੇਵਾ ਨਾਲ ਜੁੜੀਏ, ਮਹਾਰਾਜ ਦੇ ਚਰਨਾਂ ਕਮਲਾਂ ਨਾਲ ਜੁੜੀਏ ਖਾਲਸਾ ਜੀ, ਤਾਂ ਜੋ ਜਨਮ ਸਫਲਾ ਹੋ ਜਾਵੇ। ਸਤਿਗੁਰ ਨੇ ਸਾਡੇ ਵਾਸਤੇ ਅਵਤਾਰ ਧਾਰਿਆ ਕਿ ਮਹਾਰਾਜ ਸਾਡਾ ਭਲਾ ਕਰਨਾ ਚਾਹੁੰਦੇ ਸੀ, ਪਰ ਅਸੀਂ ਖਾਲਸਾ ਜੀ ਉੱਥੇ ਹੀ ਫਿਰ ਵਿਕਾਰਾਂ ਵਿੱਚ, ਪਦਾਰਥਾਂ ਵਿੱਚ ਗਰਸੇ ਗਏ ਹਾਂ। ਸਤਿਗੁਰ ਨੂੰ ਵਿਸਾਰ ਕੇ ਬਾਕੀ ਸਭ ਕੁਝ ਕਰਦੇ ਹਾਂ, ਪਰ ਪਰਮੇਸ਼ਰ ਨੂੰ ਭੁੱਲ ਜਾਂਦੇ ਹਾਂ। ਐਵੇਂ ਨਹੀਂ ਹੋਣਾ ਚਾਹੀਦਾ। ਮਹਾਰਾਜ ਨਾਲ ਜੁੜੀਏ ਜੁੜੀਏ ਭਾਈ, ਸਾਡੇ ਸਤਿਗੁਰੂ ਸਮਰੱਥ ਨੇ ਤੇ ਪਾਰ ਉਤਾਰਾ ਕਰਨ ਵਾਲੇ ਨੇ। ਧੰਨ ਬਾਬਾ ਦੀਪ ਸਿੰਘ ਸਾਹਿਬ, ਜਿਨ੍ਹਾਂ ਦੇ ਸਥਾਨੇ ਤੇ ਖਾਲਸਾ ਜੀ ਵੱਡੀਆਂ ਵੱਡੀਆਂ ਖੇਡਾਂ ਵਰਤਦੀਆਂ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਅਸਥਾਨੇ ਤੇ ਸਜ ਕੇ ਬੈਠੇ, ਸਾਰੀਆਂ ਸੰਗਤਾਂ ਉਹਨਾਂ ਦੇ ਨਤਮਸਤਕ ਹੁੰਦੀਆਂ, ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਚੁਪਹਿਰੇ ਦੀ ਸੇਵਾ ਨਿਭਾਉਂਦੀਆਂ, ਸਤਿਗੁਰੂ ਦਾ ਜਾਪ ਜਪਦੀਆਂ, ਨਾਮ ਜਪਦੀਆਂ, ਸੇਵਾ ਕਰਦੀਆਂ, ਬਾਣੀ ਪੜ੍ਹਦੀਆਂ ਖਾਲਸਾ ਜੀ ਸ਼ਰਧਾ ਭਾਵਨਾ ਨਾਲ। ਐਸੇ ਸਤਿਗੁਰਾਂ ਨੂੰ ਸਦਾ ਧੰਨ ਕਹਿਣਾ ਚਾਹੀਦਾ ਹੈ ਤੇ ਐਸੀਆਂ ਸੰਗਤਾਂ ਨੂੰ ਵੀ ਭਾਈ ਧੰਨ ਆਖਣਾ ਚਾਹੀਦਾ ਹੈ। ਤੇ ਜਿਹੜੇ ਸਤਿਗੁਰੂ ਮਹਾਰਾਜ ਦੇ ਦਰ ਨੂੰ ਮਾੜਾ ਕਹਿੰਦੇ ਨੇ, ਸ਼ਹੀਦਾਂ ਸਿੰਘਾਂ ਨੂੰ ਮਾੜਾ ਆਖਦੇ, ਉਹਨਾਂ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਉਹਨਾਂ ਸ਼ਹੀਦਾਂ ਦੇ ਅਸਥਾਨਾਂ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਬੈਠੇ ਹੋਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ, ਸਤਿਗੁਰ ਦੇ ਚਰਨਾਂ ਵਿੱਚ ਬੈਠ ਕੇ, ਗੋਦ ਵਿੱਚ ਬੈਠ ਕੇ ਸੰਗਤਾਂ ਜਾਪ ਜਪਦੀਆਂ। ਕਿਉਂ ਨਿੰਦਦੇ ਹੋ ਭਾਈ? ਬਾਣੀ ਪੜ੍ਹਨ ਵਾਲੇ ਨੂੰ ਕਿਉਂ ਨਿੰਦਦੇ ਹੋ? ਕਿਸੇ ਪ੍ਰਕਾਰ ਵੀ ਉਹ ਪੜ੍ਹ ਸਕਦਾ, ਗੁਰੂ ਦੇ ਘਰ ਜਾ ਕੇ ਪੜ੍ਹ ਸਕਦਾ, ਘਰੇ ਬੈਠਾ ਪੜ੍ਹ ਸਕਦਾ, ਕਿਸੇ ਤੁਰਦਾ ਫਿਰਦਾ ਬਾਣੀ ਜਪ ਸਕਦਾ। ਕਿਉਂ ਨਿੰਦਦੇ ਹੋ ਉਹਨਾਂ ਸਥਾਨਾਂ ਨੂੰ? ਤੇ ਖਾਲਸਾ ਜੀ ਜਿੱਥੇ ਮਾੜਾ ਕੁਕਰਮ ਹੁੰਦਾ ਹੈ, ਮਾੜੀਆਂ ਜਗ੍ਹਾ ਨੇ, ਉਹਨਾਂ ਨੂੰ ਕੋਈ ਬੁਰਾ ਆਖਣਾ ਤੇ ਭਾਈ ਆਖੋ ਜਾ ਕੇ, ਪਰ ਸਤਿਗੁਰ ਦੇ ਘਰ ਨੂੰ ਨਾ ਆਖੋ। ਆਓ ਖਾਲਸਾ ਜੀ ਸਰਵਣ ਕਰੀਏ ਜਿਹੜੀ ਅੱਜ ਦੀ ਹੱਡ ਬੀਤੀ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਆਈ ਹੈ। ਸੋ ਖਾਲਸਾ ਜੀ ਇਹ ਹੱਡ ਬੀਤੀ ਮਹਾਰਾਜ ਦੀ ਕਿਰਪਾ ਨਾਲ ਇੱਕ ਭੈਣ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਉਹਨਾਂ ਤੇ ਕਿਰਪਾ ਹੋਈ। ਭੈਣ ਹੁਣਾਂ ਨੇ ਹੱਡ ਬੀਤੀ ਸੁਣਾਈ ਹੈ ਕਿ ਉਹਨਾਂ ਦੀ ਭੈਣ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਅੱਖਾਂ ਨਾਲ ਤੱਕਿਆ ਤੇ ਮਹਾਰਾਜ ਦੀ ਕਿਰਪਾ ਵਰਤੀ। ਉਹ ਕਹਿੰਦੇ ਅਸੀਂ ਜ਼ਰੂਰ ਸੰਗਤ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ, ਇਸ ਕਰਕੇ ਉਹਨਾਂ ਨੇ ਖਾਲਸਾ ਜੀ ਬੋਲ ਕੇ ਭੇਜੀ ਤੇ ਆਪ ਜੀ ਨਾਲ ਸਾਂਝੀ ਕਰਨ ਲੱਗੇ ਹਾਂ। ਭੈਣ ਨੇ ਦੱਸਿਆ ਕਿ ਮੇਰੀ ਭੈਣ ਦਾ ਵਿਆਹ ਹੋਇਆ ਸੀ ਤੇ ਉਹਦੇ ਖਾਲਸਾ ਜੀ ਚਾਰ ਪੰਜ ਸਾਲ ਕੋਈ ਔਲਾਦ ਨਹੀਂ ਹੋਈ, ਤੇ ਪੰਜਾਂ ਕੁ ਸਾਲਾਂ ਬਾਅਦ ਇੱਕ ਔਲਾਦ ਹੋਈ, ਗੁੜੀਆ ਹੋਈ। ਤੇ ਗੁੜੀਆ ਖਾਲਸਾ ਜੀ ਥੋੜ੍ਹੇ ਦਿਨ ਰਹੀ ਤੇ ਉਸ ਤੋਂ ਬਾਅਦ ਉਹ ਚੜ੍ਹਾਈ ਕਰ ਗਈ, ਪੂਰੀ ਹੋ ਗਈ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਭੈਣ ਸੀ ਉਹ ਡਿਪਰੈਸ਼ਨ ਵਿੱਚ ਚਲੀ ਗਈ। ਕਈ ਵਾਰ ਬੈਠੀ ਬੈਠੀ ਇਕੱਲੀ ਗੱਲਾਂ ਕਰਦੀ ਸੀ, ਕਈ ਵਾਰੀ ਉਹਨੇ ਕਈ ਵਾਰ ਇਹੋ ਜਿਹੀਆਂ ਗੱਲਾਂ ਕਰਨੀਆਂ, ਸਾਨੂੰ ਲੱਗਣਾ ਕਿ ਪਾਗਲ ਹੋ ਗਈ ਹੈ।
ਤੇ ਪਰ ਫਿਰ ਵੀ ਉਹ ਜਿਹੜਾ ਉਹਦਾ ਹਸਬੈਂਡ ਸੀ, ਘਰ ਵਾਲਾ ਸੀ, ਉਹ ਬਹੁਤ ਚੰਗਾ, ਬੜੇ ਨੇਕ ਸੁਭਾਅ ਦਾ, ਬਾਣੀ ਪੜ੍ਹਨ ਵਾਲਾ, ਜਪ ਤਪ ਕਰਨ ਵਾਲਾ, ਰੱਬ ਰੱਬ ਕਰਨ ਵਾਲਾ, ਹਰ ਇੱਕ ਨੂੰ ਚੰਗੀ ਸਲਾਹ ਦੇਣ ਵਾਲਾ, ਹਰ ਇੱਕ ਨੂੰ ਚੰਗੀ ਜਿਹੜੀ ਗੱਲ ਦੱਸਣ ਵਾਲਾ ਕਿ ਨਾਮ ਜਪੋ, ਨਾਮ ਤੋਂ ਬਿਨਾਂ ਹੋਰ ਕੋਈ ਤੁਹਾਡਾ ਸਹਾਰਾ ਨਹੀਂ ਬਣ ਸਕਦਾ। ਇੰਨਾ ਚੰਗਾ ਉਹ ਇਨਸਾਨ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਉਹ ਜਿਹੜੀ ਮੇਰੀ ਭੈਣ ਆ, ਥੋੜ੍ਹੀ ਜਿਹੀ ਡਿਪਰੈਸ਼ਨ ਵਿੱਚ ਜਾਣ ਕਰਕੇ ਅਵਲੀਆਂ ਟਵਲੀਆਂ ਮਾਰਦੀ, ਪਰ ਫਿਰ ਵੀ ਉਹਨੇ ਉਹਦੀ ਸੇਵਾ ਕੀਤੀ, ਉਹਨੂੰ ਸਾਂਭਿਆ। ਨਾ ਉਸ ਮੇਰੀ ਭੈਣ ਦਾ ਨਾ ਸਹੁਰਾ ਹੈ ਨਾ ਸੱਸ ਹੈ, ਕੋਈ ਨਹੀਂ ਹੈ, ਦੋਵੇਂ ਜੀ ਹੈ ਪਰਿਵਾਰ ਵਿੱਚ। ਇੱਕ ਜਿਹੜੀ ਉਹਦੀ ਨਨਾਣ ਹੈ ਉਹ ਆਪਣੇ ਘਰ ਵਿਆਹੀ ਹੋਈ ਹੈ। ਸੋ ਮਹਾਰਾਜ ਦੀ ਕਿਰਪਾ ਕਿਵੇਂ ਹੁੰਦੀ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਵਰਤਾਈਆਂ, ਉਹ ਸਰਵਣ ਕਰੀਏ। ਉਹ ਭੈਣ ਕਹਿੰਦੀ ਕਿ ਮੇਰੀ ਭੈਣ ਜਦੋਂ ਡਿਪਰੈਸ਼ਨ ਵਿੱਚ ਚਲੀ ਗਈ ਤੇ ਜਿਹੜੇ ਮੇਰਾ ਮੇਰੇ ਜੀਜਾ ਜੀ ਨੇ, ਉਹਨਾਂ ਨੇ ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਓਟ ਆਸਰਾ ਲਿਆ, ਉਹਨੂੰ ਨਾਲ ਲੈ ਕੇ ਜਾਣਾ, ਸੇਵਾ ਕਰਨੀ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਐਤਵਾਰ ਚੁਪਹਿਰਾ ਕੱਟਣਾ। ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਵਰਤਣ ਲੱਗੀ। ਸੰਗਤ ਵਿੱਚ ਜਾਂਦਿਆਂ ਖਾਲਸਾ ਜੀ ਉੱਦਾਂ ਹੀ ਇਹੋ ਜਿਹੀਆਂ ਤਰੰਗਾਂ ਆਪਣੇ ਸਰੀਰ ਵਿੱਚ ਐਂਟਰ ਹੋ ਜਾਂਦੀਆਂ ਕਿ ਸਾਡੇ ਅੰਦਰੋਂ ਜਿਹੜੀ ਨੈਗੇਟਿਵਿਟੀ ਹੁੰਦੀ ਆ ਖਤਮ ਹੋ ਜਾਂਦੀ। ਪਰ ਜਿਹੜਾ ਕੋਈ ਸ਼ਰਧਾ ਭਾਵਨਾ ਕਰਕੇ ਸੰਗਤ ਕੋਲ ਜਾਵੇ, ਜਿਹਨੂੰ ਪਤਾ ਹੈ ਕਿ ਸੰਗਤ ਗੁਰੂ ਦਾ ਰੂਪ ਹੈ, ਜਿਹਨੂੰ ਇਹ ਲੱਗਦਾ ਕਿ ਲੋਕੀ ਨੇ ਤੇ ਐਵੇਂ ਭੀੜ ਪਾਈ ਹੈ, ਉਹਦੇ ਵਾਸਤੇ ਖਾਲਸਾ ਜੀ ਕੁਛ ਨਹੀਂ। ਪਰ ਜਿਹੜਾ ਉਹਨੂੰ ਸੰਗਤ ਜਾਣਦਾ ਤੇ ਗੁਰੂ ਦਾ ਰੂਪ ਜਾਣਦਾ, ਉਹਦੇ ਤੇ ਮਹਾਰਾਜ ਦੀ ਬੜੀ ਕਿਰਪਾ ਹੁੰਦੀ। ਕਹਿੰਦੇ ਜਦੋਂ ਉੱਥੇ ਗਏ, ਉਹਦੀ ਡਿਪਰੈਸ਼ਨ ਚਲੋ ਠੀਕ ਹੋ ਗਿਆ, ਚੰਗੀ ਭਲੀ ਹੋ ਗਈ, ਗੱਲਾਂ ਬਾਤਾਂ ਕਰਨ ਲੱਗ ਪਈ। ਫਿਰ ਉਹਦੇ ਘਰ ਕੁਝ ਡੇਢ ਕੁ ਸਾਲ ਬਾਅਦ ਫਿਰ ਉਹ ਪ੍ਰੈਗਨੈਂਟ ਹੁੰਦੀ ਹੈ, ਗਰਭਵਤੀ ਹੁੰਦੀ ਹੈ। ਗੁਰੂ ਸਾਹਿਬ ਦੀ ਕਿਰਪਾ ਸਦਕਾ ਤੇ ਮਹਾਰਾਜ ਦੀ ਰਹਿਮਤ ਨਾਲ ਬਾਣੀ ਪੜ੍ਹਦੀ ਹੈ, ਚੁਪਹਿਰਿਆਂ ਦੀ ਸੇਵਾ ਨਿਭਾਉਂਦੀ ਹੈ। ਮੈਨੂੰ ਵੀ ਨਾਲ ਕਈ ਵਾਰ ਲੈ ਕੇ ਜਾਂਦੀ ਹੈ, ਮੈਂ ਵੀ ਉਹਦੇ ਨਾਲ ਜਾਂਦੀ ਹਾਂ। ਕੋਈ ਜ਼ਿਆਦਾ ਦੂਰ ਨਹੀਂ ਵਿਆਹੀ, ਸਾਡੇ ਪਿੰਡ ਤੋਂ ਥੋੜ੍ਹਾ ਜਿਹਾ ਚਾਰ ਕੁ ਪਿੰਡ ਛੱਡ ਕੇ ਵਿਆਹੀ ਹੋਈ ਹੈ ਤੇ ਅਸੀਂ ਇਕੱਠੀਆਂ ਨੇ ਕਈ ਵਾਰ ਜਾਣਾ। ਕਿਵੇਂ ਹੋਇਆ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ। ਉਹ ਕਹਿੰਦੇ ਵੀ ਅਸੀਂ ਤੁਹਾਡੀਆਂ ਹੱਡ ਬੀਤੀਆਂ ਸੁਣਦੇ ਹਾਂ, ਜਿੱਦਾਂ ਤੁਸੀਂ ਸੁਣਾਉਂਦੇ ਹੋ। ਦਾਸ ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰੂ ਦੀ ਮਿਹਰ ਸਦਕਾ ਆਪ ਜੀ ਨੂੰ ਸਰਵਣ ਕਰਾਉਂਦਾ ਵਿੱਚ ਆਪਣਾ ਕੋਈ ਯੋਗਦਾਨ ਨਹੀਂ ਖਾਲਸਾ ਜੀ, ਕਿਸੇ ਪ੍ਰਕਾਰ ਕੋਈ ਧੇਲੇ ਦਾ ਕੰਮ ਨਹੀਂ ਹੈ ਆਪਣਾ। ਜੋ ਕਰਵਾ ਰਹੇ ਕਲਗੀਧਰ ਸਵਾਮੀ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਰਵਾ ਰਹੇ। ਸਤਿਗੁਰੂ ਤੋਂ ਬਿਨਾਂ ਖਾਲਸਾ ਜੀ ਕੋਈ ਕਾਰਜ ਨਹੀਂ ਹੋ ਸਕਦਾ। ਸੋ ਮਹਾਰਾਜ ਦੀ ਰਹਿਮਤ ਨਾਲ ਖਾਲਸਾ ਜੀ ਉਹ ਭੈਣ ਹੁਣੀ ਵੀ ਇਹ ਹੱਡ ਬੀਤੀਆਂ ਸੁਣਦੇ ਸਨ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸ਼ਰਧਾ ਬਣੀ ਹੋਈ। ਜਿਵੇਂ ਖਾਲਸਾ ਜੀ ਆਪਾਂ ਜੋਤ ਦੀ ਮਹਿਮਾ ਵੀ ਦੱਸੀ ਹੈ, ਜੋਤ ਦੇ ਘਿਓ ਦੀ ਮਹਿਮਾ ਵੀ ਦੱਸੀ ਹੈ, ਸ਼ਹੀਦੀ ਦੇਗ ਦੀ ਮਹਿਮਾ ਦੱਸੀ ਹੈ, ਚੁਪਹਿਰਾ ਸਾਹਿਬ ਦੀ ਮਹਿਮਾ ਤੇ ਖਾਲਸਾ ਜੀ ਚੰਡੀ ਦੀ ਜਾਪ ਦੀ ਮਹਿਮਾ ਜਾਂ ਹੋਰ ਬੇਅੰਤ ਬਾਣੀਆਂ, ਸਤਿਗੁਰ ਦੀ ਬਾਣੀ ਦੀ ਮਹਿਮਾ, ਸਤਿਗੁਰ ਦੀ ਮਹਿਮਾ ਤੇ ਕੀ ਹੁੰਦਾ ਹੈ, ਕਿਵੇਂ ਸਤਿਗੁਰ ਦੇ ਘਰ ਸੇਵਾ ਕਰੀਏ, ਸਭ ਲਗਭਗ ਕਈ ਹੱਡ ਬੀਤੀਆਂ ਖਾਲਸਾ ਜੀ ਵੱਖ-ਵੱਖ ਮਹਾਰਾਜ ਦੀ ਕਿਰਪਾ ਨਾਲ ਆਈਆਂ ਨੇ, ਸਾਰੀਆਂ ਆਪ ਜੀ ਨੂੰ ਸਰਵਣ ਕਰਵਾਈਆਂ ਜਿੰਨੀਆਂ ਕੁ ਮਹਾਰਾਜ ਨੇ ਅੱਜ ਤੱਕ ਭੇਜੀਆਂ। ਸੋ ਖਾਲਸਾ ਜੀ ਉਹ ਹੱਡ ਬੀਤੀਆਂ ਸੁਣਦੇ ਸਨ।
ਮਹਾਰਾਜ ਦੀ ਕਿਰਪਾ ਨਾਲ ਉਹਨਾਂ ਨੇ ਨਾ ਜੋਤ ਵਿੱਚ ਘਿਓ ਪਾਉਣਾ ਤੇ ਜੋਤ ਦਾ ਘਿਓ ਘਰੇ ਲੈ ਆਉਣਾ, ਕੋਈ ਦਿੱਕਤ ਪਰੇਸ਼ਾਨੀ ਹੋਣੀ ਤੇ ਉਹ ਘਿਓ ਲਾ ਲੈਣਾ, ਜਾਂ ਖਾਲਸਾ ਜੀ ਖਾਣ ਪੀਣ ਵੇਲੇ ਥੋੜ੍ਹਾ ਜਿਹਾ ਪਾ ਕੇ ਤੇ ਛਕ ਲੈਣਾ। ਸੋ ਖਾਲਸਾ ਜੀ, ਉਹ ਸ਼ਹੀਦਾਂ ਦੀ ਦੇਗ ਦਾ ਜਿਹੜਾ ਘਿਓ ਹੁੰਦਾ, ਉਹਦੇ ਵਿੱਚ ਬਰਕਤ ਹੁੰਦੀ ਹੈ। ਜੇ ਤੁਸੀਂ ਸਾਇੰਸ ਦੇ ਤੌਰ ਤੇ ਵੀ ਉਹਨੂੰ ਮੰਨੋ ਤੇ ਖਾਲਸਾ ਜੀ, ਥੋੜ੍ਹਾ ਜਿਹਾ ਘਿਓ ਜਦੋਂ ਜਲਦਾ ਹੈ ਤੇ ਉਹ ਬਹੁਤ ਸਾਰੀ ਆਕਸੀਜਨ ਪੈਦਾ ਕਰਦਾ ਹੈ, ਬਹੁਤ ਸਾਰੀ ਆਕਸੀਜਨ ਉਹ ਪੈਦਾ ਕਰਦਾ ਜੇ ਸਾਇੰਸ ਦੇ ਵਿਵਹਾਰ ਤੇ ਵੇਖੀਏ। ਪਰ ਉਹ ਕਿਵੇਂ ਹੁੰਦਾ ਹੈ, ਜੇ ਉਹਦਾ ਗੁਪਤ ਰਸਤਾ ਵੇਖੀਏ ਤੇ ਖਾਲਸਾ ਜੀ, ਉਹ ਸ਼ਹੀਦਾਂ ਸਿੰਘਾਂ ਦੀ ਖੇਡ ਹੁੰਦੀ ਹੈ। ਜਿਹੜੀ ਇਹੋ ਜਿਹੀ ਸੁਗੰਧੀ ਹੈ, ਦੇਸੀ ਘਿਓ ਦੀ ਸੁਗੰਧੀ, ਜਿੱਥੇ ਦੇਸੀ ਘਿਓ ਜਲਦਾ ਹੈ, ਉਹਦੀ ਜਿਹੜੀ ਸੁਗੰਧੀ ਹੈ ਖਾਲਸਾ ਜੀ, ਉਹ ਅਗੰਮੀ ਰੂਹਾਂ ਨੂੰ ਖਿੱਚਦੀ ਹੈ। ਜਿਹੜੀਆਂ ਮਹਾਰਾਜ ਦੀ ਕਿਰਪਾ ਨਾਲ ਬਰਕਤ ਵਾਲੀਆਂ ਰੂਹਾਂ ਨੇ, ਉਹਨਾਂ ਨੂੰ ਆਪਣੇ ਕੋਲ ਖਿੱਚਦੀ ਆ, ਉੱਥੇ ਆਉਂਦੇ ਨੇ। ਜਾਂ ਖਾਲਸਾ ਜੀ, ਜਿਹੜੀ ਸਮੱਗਰੀ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਦੱਸਣਾ ਕੀਤੀ ਸੀ, ਜਿੱਦਾਂ ਦਲਾਂ ਪੰਥਾਂ ਦੇ ਵਿੱਚ ਕਦੋਂ ਜਦੋਂ ਕੋਈ ਜਾਪ ਹੁੰਦਾ ਉਹ ਦਿਖਾਉਂਦੇ ਨੇ, ਤੇ ਉੱਥੇ ਵੀ ਖਾਲਸਾ ਜੀ ਉਹ ਵੀ ਅਗੰਮੀ ਰੂਹਾਂ ਦਾ ਖਾਣ ਪਾਣ। ਸੋ ਮਹਾਰਾਜ ਦੀ ਕਿਰਪਾ ਨਾਲ, ਸਤਿਗੁਰ ਦੀ ਕਿਰਪਾ ਰਹਿਮਤ ਨਾਲ ਖਾਲਸਾ ਜੀ, ਇਹ ਸਤਿਗੁਰ ਦੀ ਵੱਡੀ ਵਡਿਆਈ ਹੈ। ਤੇ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਨੇ ਕਿਵੇਂ ਕਿਰਪਾ ਕੀਤੀ। ਉਹ ਭੈਣ ਕਹਿੰਦੀ ਅਸੀਂ ਚੁਪਹਿਰਾ ਕੱਟਣ ਜਾਂਦੇ ਰਹੀਆਂ। ਉਸ ਤੋਂ ਬਾਅਦ ਚਾਰ ਕੁ ਮਹੀਨੇ ਬਾਅਦ ਉਹਨੇ ਕਿਹਾ ਵੀ ਮੈਂ ਘਰੇ ਕੱਟਾਂਗੀ, ਵੀ ਤੁਰਨ ਫਿਰਨ ਵਿੱਚ ਦਿੱਕਤ ਆਉਂਦੀ ਸੀ, ਕਈ ਸਰੀਰ ਨੂੰ ਮੁਸ਼ਕਲਾਂ ਆਉਣ ਲੱਗ ਪੈਂਦੀਆਂ ਜਿਸ ਵੇਲੇ ਖਾਲਸਾ ਜੀ ਕੋਈ ਜੀਵ ਗਰਭ ਵਿੱਚ ਆ ਜਾਂਦਾ ਹੈ। ਸੋ ਉਸ ਤੋਂ ਬਾਅਦ ਮੈਂ ਇਕੱਲੀ ਚੁਪਹਿਰਾ ਕਰਨ ਜਾਂਦੀ ਰਹੀ ਇਹੋ ਕਿ ਮਹਾਰਾਜ ਕਿਰਪਾ ਕਰਿਓ ਕਿ ਮੇਰੀ ਭੈਣ ਦੇ ਘਰ ਹੁਣ ਭੁਜੰਗੀ ਜਾਂ ਭੁਜੰਗਣ ਜੋ ਵੀ ਬਖਸ਼ੋ ਸਤਿਗੁਰੂ ਜੀ ਉਹਨੂੰ ਮਿਲ ਜਾਵੇ, ਵੀ ਪਹਿਲਾਂ ਪੂਰਾ ਹੋ ਗਿਆ ਸੀ, ਕਿਰਪਾ ਕਰਿਓ। ਤੇ ਐਵੇਂ ਅਰਦਾਸਾਂ ਬੇਨਤੀਆਂ ਮੈਂ ਵੀ ਚੁਪਹਿਰੇ ਜਿੰਨਾ ਚਿਰ ਕੱਟੇ ਇਹੀ ਕਿਹਾ ਕਿ ਮਹਾਰਾਜ ਜੀ ਭੁਜੰਗੀ ਜਾਂ ਭੁਜੰਗਣ ਜੋ ਵੀ ਤੁਸੀਂ ਦਿਓ ਸਹੀ ਸਲਾਮਤ ਤੇ ਤੰਦਰੁਸਤ ਹੋਵੇ। ਗੁਰੂ ਸਾਹਿਬ ਦੀ ਕਿਰਪਾ ਨਾਲ, ਮਿਹਰ ਸਦਕਾ ਸਤਿਗੁਰੂ ਜੀਆਂ ਦੀ ਕਿਰਪਾ ਨਾਲ ਨੌ ਕੁ ਮਹੀਨੇ ਬਾਅਦ ਮੇਰੀ ਭੈਣ ਦੇ ਘਰ ਭੁਜੰਗੀ ਹੁੰਦਾ। ਤੇ ਜਿਹੜਾ ਭੁਜੰਗੀ ਹੁੰਦਾ ਹੈ ਖਾਲਸਾ ਜੀ, ਉਹ ਬੋਲਦਾ ਨਹੀਂ, ਨਾ ਰੋਂਦਾ। ਮਤਲਬ ਬੋਲਣ ਦਾ ਭਾਵ ਮੇਰੇ ਕਹਿਣ ਦਾ ਕਿ ਰੋਇਆ ਨਹੀਂ, ਆਵਾਜ਼ ਉਹਨੇ ਕੋਈ ਨਹੀਂ ਕੱਢੀ। ਤੇ ਡਾਕਟਰ ਫਿਕਰ ਵਿੱਚ ਪੈ ਗਏ ਕਿ ਸ਼ਾਇਦ ਇਹ ਬੱਚਾ ਮਤਲਬ ਨਹੀਂ ਬਚੇਗਾ, ਪਰ ਉਹਦੇ ਸਵਾਸ ਚੱਲਦੇ ਸੀ, ਰੋਇਆ ਨਹੀਂ, ਅੱਖਾਂ ਨਹੀਂ ਖੋਲ੍ਹੀਆਂ। ਡਾਕਟਰ ਉਹਨੂੰ ਲੈ ਗਏ, ਉਹਨਾਂ ਨੇ ਉਹਦਾ ਟਰੀਟਮੈਂਟ ਸ਼ੁਰੂ ਕਰ ਲਿਆ ਬੱਚੇ ਦਾ। ਤੇ ਜਿਹੜੀ ਮੇਰੀ ਭੈਣ ਸੀ ਉਹਨੂੰ ਦੱਸਿਆ ਕੁਛ ਨਹੀਂ, ਉਹਨਾਂ ਨੂੰ ਇਹ ਕਿਹਾ ਵੀ ਉਹਨੂੰ ਪੀਲੀਆ ਤੇ ਇਸ ਕਰਕੇ ਲੈ ਕੇ ਗਏ। ਉਹਨੇ ਪੁੱਛਿਆ ਵੀ ਬਿਲਕੁਲ ਠੀਕ ਹੈ? ਹਾਂਜੀ, ਉਹਨਾਂ ਨੂੰ ਸਭ ਕੁਝ ਦੱਸਿਆ ਵੀ ਅਸੀਂ ਠੀਕ ਹੈ। ਉਸ ਤੋਂ ਬਾਅਦ ਮੇਰੇ ਕੋਲ ਨਾ ਦੇਸੀ ਘਿਓ ਸੀ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਦਾ। ਤੇ ਜਿਸ ਵੇਲੇ ਅਸੀਂ ਬੱਚੇ ਨੂੰ ਦੇਖਿਆ, ਅਸੀਂ ਆਖਿਆ ਵੀ ਅਸੀਂ ਦੇਖਣਾ ਚਾਹੁੰਦੇ ਹਾਂ, ਤੇ ਉਹ ਕਹਿੰਦੇ ਵੀ ਬੱਚੇ ਦੇ ਕੋਲ ਨਾ ਜਾਇਓ, ਕਿਉਂਕਿ ਉਹ ਕਹਿੰਦੇ ਹੁੰਦੇ ਆ ਇਨਫੈਕਸ਼ਨ ਵਗੈਰਾ ਕਈ ਵਾਰ ਸਾਡੇ ਹੱਥਾਂ ਨੂੰ, ਸਾਡੇ ਸਰੀਰ ਨੂੰ ਕਈ ਕੁਛ ਲੱਗਾ ਹੁੰਦਾ, ਤੇ ਉਹ ਨਵੀਂ ਆਤਮਾ, ਨਵਾਂ ਸਰੀਰ ਹੈ, ਉਹਦੇ ਕਰਕੇ ਖਾਲਸਾ ਜੀ ਡਾਕਟਰ ਰੋਕਦੇ। ਪਰ ਕਹਿੰਦੀ ਮੈਂ ਫਿਰ ਵੀ ਕੋਸ਼ਿਸ਼ ਕਰਕੇ ਨਾ ਉਹ ਜਿਹੜਾ ਦੇਸੀ ਘਿਓ ਸੀ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੋਂ ਲੈ ਕੇ ਆਈ ਜੋਤ ਦਾ ਘਿਓ, ਉਹਨੂੰ ਮੈਂ ਥੋੜ੍ਹਾ ਜਿਹਾ ਉਂਗਲ ਤੇ ਲਾ ਕੇ ਉਹ ਬੱਚੇ ਦੇ ਮੱਥੇ ਤੇ ਇੱਦਾਂ ਲੀਕ ਵਾਂਗ ਖਿੱਚਤਾ। ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਜੀ, ਅਸੀਂ ਉੱਥੇ ਹੀ ਖੜ੍ਹੇ ਸਾਂ ਜਿੱਥੇ ਬੱਚੇ ਮਸ਼ੀਨਾਂ ਵਿੱਚ ਲੱਗੇ ਹੋਏ ਸੀ ਬਾਕੀ ਵੀ, ਤੇ ਮੈਂ ਉੱਥੇ ਹੀ ਖੜ੍ਹੀ ਸੀ, ਡਾਕਟਰ ਨਾਲ ਅਸੀਂ ਗੱਲ ਕਰਦੇ ਸਾਂ। ਓਨੇ ਚਿਰ ਨੂੰ ਉਹ ਜਿਹੜਾ ਬੱਚਾ ਜਿਹੜਾ ਸਾਡਾ ਸੀ, ਜਿਹੜਾ ਰੋਇਆ ਨਹੀਂ ਸੀ, ਉਹ ਉੱਚੀ ਹਾਰੀ ਚੀਕ ਮਾਰ ਕੇ ਰੋ ਪਿਆ।
ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰੂ ਦੀ ਦਇਆ ਹੋਈ। ਡਾਕਟਰਾਂ ਨੇ ਭੱਜ ਕੇ ਉਹ ਬੱਚੇ ਨੂੰ ਵੇਖਿਆ, ਉਹਦਾ ਚੈੱਕ ਚੈੱਕਅਪ ਕੀਤਾ, ਸਭ ਕੁਝ ਕੀਤਾ। ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਭਾਈ ਮੁਬਾਰਕਾਂ ਹੋਣ, ਤੁਹਾਡੇ ਘਰ ਭੁਜੰਗੀ ਹੋਇਆ, ਪੁੱਤਰ ਹੋਇਆ ਤੇ ਬਿਲਕੁਲ ਸਹੀ ਹੈ। ਵਾਹਿਗੁਰੂ ਜਾਣੇ ਇਹ ਕਿਉਂ ਨਹੀਂ ਰੋਇਆ। ਇਹਦਾ ਜਿਹੜੇ ਸਵਾਸ ਚੱਲਦੇ ਸੀ, ਪਰ ਸਾਨੂੰ ਦਿੱਕਤ ਹੁੰਦੀ ਹੈ ਕਿ ਜਦੋਂ ਬੱਚਾ ਰੋਵੇ ਨਾ, ਵੀ ਇਹਦੇ ਅੰਦਰ ਕੀ ਚੀਜ਼ ਆ, ਕਿਉਂ ਨਹੀਂ ਇਹਨਾਂ ਅੱਖਾਂ ਖੋਲੀਆਂ, ਕਿਉਂ ਇਹ ਮਤਲਬ ਰੋਇਆ ਨਹੀਂ, ਕਿਉਂਕਿ ਪਛਾਣ ਹੀ ਖਾਲਸਾ ਜੀ ਉੱਥੋਂ ਆਉਂਦੀ ਹੈ। ਜਦੋਂ ਬੱਚਾ ਰੋਵੇ ਨਾ ਤੇ ਡਾਕਟਰ ਬੱਚੇ ਨੂੰ ਪੁੱਠਾ ਕਰਕੇ ਮਾਰਦੇ ਵੀ ਨਹੀਂ, ਉਹਦੇ ਲੱਕ ਵਿੱਚ ਚੂੰਡੀਆਂ ਵੀ ਵੱਢਦੇ ਨੇ ਵੀ ਉਹਨੂੰ ਦਰਦ ਹੋਵੇ ਤੇ ਰੋਵੇ। ਤੇ ਖਾਲਸਾ ਜੀ ਉਹਨਾਂ ਨੇ ਸਭ ਕੁਝ ਕੀਤਾ ਸੀ ਪਰ ਬੱਚਾ ਰੋਇਆ ਨਹੀਂ। ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਵਿੱਚੋਂ ਘਿਓ ਖੜ ਕੇ ਜਿਹੜਾ ਉਹ ਭੈਣ ਕਹਿੰਦੀ ਮੈਂ ਜਦੋਂ ਉਹਦੇ ਮੱਥੇ ਤੇ ਲਾਇਆ, ਗੁਰੂ ਸਾਹਿਬ ਦੀ ਕਿਰਪਾ ਨਾਲ ਕੁਝ ਇੱਕ ਜਾਂ ਦੋ ਮਿੰਟ, ਦੋ ਤੋਂ ਜਾਂ ਤਿੰਨ ਮਿੰਟ ਹੋਣਗੇ, ਇਹ ਤੋਂ ਵੱਧ ਨਹੀਂ, ਤਿੰਨਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਬੱਚੇ ਨੇ ਚੀਕ ਮਾਰ ਕੇ ਉੱਚੀ ਸਾਰੀ ਉਹ ਰੋ ਪਿਆ, ਜਿਹੜਾ ਬਿਲਕੁਲ ਸੁਸਤ ਪਿਆ ਸੀ, ਮੁਰਦਾ ਪਿਆ ਸੀ। ਸੋ ਮਹਾਰਾਜ ਦੀ ਕਿਰਪਾ ਨਾਲ ਆਪਣੀ ਭੈਣ ਨੂੰ ਜਾ ਕੇ ਦੱਸਿਆ ਵੀ ਤੇਰੇ ਘਰ ਪੁੱਤ ਹੋਇਆ। ਉਹ ਵੀ ਮਹਾਰਾਜ ਦੀ ਕਿਰਪਾ ਨਾਲ ਖੁਸ਼ ਹੋਈ, ਧੰਨ ਬਾਬਾ ਦੀਪ ਸਿੰਘ ਸਾਹਿਬ ਦਾ ਸ਼ੁਕਰਾਨਾ ਕੀਤਾ। ਮੈਂ ਖਲੋ ਕੇ ਅਰਦਾਸ ਕੀਤੀ ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਕਿ ਮਹਾਰਾਜ ਜੀ ਤੁਸੀਂ ਚੜ੍ਹਦੀ ਕਲਾ ਬਖਸ਼ੀ ਹੈ, ਸੱਚੇ ਪਾਤਸ਼ਾਹ ਜੇ ਬੱਚਾ ਇਹ ਵੀ ਨਾ ਰਹਿੰਦਾ ਫਿਰ ਭੈਣ ਨੇ ਟੁੱਟ ਜਾਣਾ ਸੀ। ਸੋ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਸਤਿਗੁਰੂ ਬਖਸ਼ਦੇ, ਜਿਨ੍ਹਾਂ ਤੇ ਮਹਾਰਾਜ ਦੀ ਕਿਰਪਾ ਹੈ ਉਹਨਾਂ ਨੂੰ ਸਭੇ ਕੁਝ ਪ੍ਰਾਪਤ ਹੁੰਦਾ, ਸਭ ਵਸਤੂਆਂ ਸਭ ਪਦਾਰਥ ਪ੍ਰਾਪਤ ਹੁੰਦੇ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਮੱਤ ਆਵੇ, ਸਤਿਗੁਰੂ ਨਾਲ ਜੁੜੀਏ, ਮਹਾਰਾਜ ਦੀ ਬਾਣੀ ਨਾਲ ਜੁੜੀਏ, ਕਿਉਂਕਿ ਸਤਿਗੁਰੂ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਰੱਖਣ ਵਾਲਾ ਨਹੀਂ। ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।